ਜਿਹੜਾ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਹੈ, ਹੈੱਡ ਗ੍ਰੰਥੀ ਸਾਹਿਬਾਨ ਹੈ, ਉਹ ਸਾਰੇ ਹੌਲੀ ਹੌਲੀ ਇੱਕ ਮੁਲਾਜ਼ਮ ਦੀ ਪਦਵੀ ਤੇ ਉਹਨਾਂ ਨੇ ਲੈ ਆਂਦੇ। ਤੋਂ ਅਕਾਲੀ ਦਲ ਜਿਹੜਾ ਸੁਰਜੀਤ ਕਰਨਾ, ਉਹ ਤਾਂ ਉਹੀ ਅਕਾਲੀ ਦਲ ਹੋਣਾ ਚਾਹੀਦਾ ਜਿਹੜਾ ਪੰਥਕ ਪਰੰਪਰਾ ਅਨੁਸਾਰ 1920 ਤੋਂ ਪਹਿਲਾਂ ਜਿਵੇਂ ਅਕਾਲੀ ਦਲ ਵਿਚਰਿਆ ਸੀ, ਤੇ ਉਹ ਆਮ ਜਿਹੜੀਆਂ ਆਪਣੀਆਂ ਵਿਧਾਨ ਸਭਾ, ਲੋਕ ਸਭਾ ਚੋਣਾਂ ਵੀ ਲੜੇ ਤੇ ਉਹ ਅਕਾਲੀ ਦਲ ਬਣਿਆ ਰਵੇ, ਇਹ ਸੰਭਵ ਨਹੀਂ ਹੈ। ਸਾਡੀ ਵਿਧਾਨ ਸਭਾ, ਲੋਕ ਸਭਾ, ਇਹ ਸਾਡੀਆਂ ਆਮ ਚੋਣਾਂ ਨੇ, ਦੇਸ਼ ਦਾ ਵਿਧੀ ਵਿਧਾਨ ਹੈ, ਇਹ 'ਚ ਹਿੱਸਾ ਲੈਂਦੀਆਂ। ਪਰ ਕੁਝ ਫਿਰ ਵੀ ਸਿੱਖਾਂ ਦੇ ਕਾਫੀ ਸਾਰੇ ਹਿੱਸੇ ਨੇ ਜਿਹੜੇ ਇਹ ਬਿਲਕੁਲ ਇਸ ਦੋਨਾਂ ਪ੍ਰਬੰਧਾਂ ਦੇ ਵਿੱਚ ਹੀ ਨਹੀਂ ਆਉਣਾ ਚਾਹੁੰਦੇ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਕਾਨੂੰਨ ਦੇ ਅੰਦਰ ਆ, ਉਹ ਅਜੇ ਕੋਈ ਉਹਦੀ ਉਮੀਦ ਨਹੀਂ ਕਿ ਕਿਸੇ ਕਾਨੂੰਨ ਤੋਂ ਬਾਹਰ ਆ ਕੇ ਜਾਂ ਉਹਨੂੰ ਖੁਦ ਮੁਖਤਾਰ ਠੀਕ ਆ, ਉਹਨੂੰ ਮਿੰਨੀ ਪਾਰਲੀਮੈਂਟ ਕਹਿੰਦੇ ਆ, ਪਰ ਉਹ ਪਾਰਲੀਮੈਂਟ ਵਰਗਾ ਰੁਤਬਾ ਲੈ ਜੇ, ਇਹ ਅਜੇ ਕੋਈ ਨੇੜ ਤੇੜ ਕੋਈ ਸੰਭਾਵਨਾ ਸਾਡੇ ਕੋਲ ਨਹੀਂ। ਜਾਂ ਪੰਥਕ ਇੱਕ ਪ੍ਰਬੰਧ ਆ ਬਿਲਕੁਲ ਚੋਣ ਪ੍ਰਬੰਧ ਤੋਂ ਵੱਖਰਾ, ਉਹਦੇ ਲਈ ਜਿਹੜਾ ਸਾਡੇ ਕੋਲ ਆਜ਼ਾਦ ਹਸਤੀ ਖੜ੍ਹੀ ਕੀਤੀ ਜਾਣੀ ਜ਼ਰੂਰੀ ਆ, ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਵੀ ਨਹੀਂ ਚਾਹੀਦੇ ਸਾਡੇ ਤਖਤ। ਮਸਤੂਆਣਾ ਸਾਹਿਬ ਦੀ ਇਸ ਧਰਤੀ ਉੱਪਰ ਇਸ ਹਾਲ ਦੇ ਵਿੱਚ ਹਾਜ਼ਰ ਸਮੂਹ ਸੰਗਤ, ਆਪਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 3 ਦਿਨਾਂ ਤੋਂ ਚਰਚਾ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਜਿਹੜੇ ਤੇ ਆ ਇਸ ਸਿੱਟੇ ਤੇ ਕਿਉਂ ਪਹੁੰਚਿਆ, ਅੱਜ ਦੇ ਜੋ ਸਾਡੇ ਸਾਹਮਣੇ ਹੈ, ਇਹ 'ਚ ਗਿਰਾਵਟ ਕਿੱਦਾਂ ਆਈ, ਕਿਵੇਂ ਦੂਰ ਹੋ ਸਕਦੀ ਹੈ, ਕੀ ਢਾਂਚਾ ਹੋ ਸਕਦਾ ਹੈ, ਕੀ ਨੀਤੀ ਹੋ ਸਕਦੀ ਹੈ। ਤੋ ਸਬੱਬੋਂ ਹੀ ਪਿਛਲੇ ਲੰਮੇ ਸਮੇਂ ਤੋਂ ਮੈਂ ਪੜ੍ਹ ਰਿਹਾ ਸੀ ਤੇ ਕਿਉਂਕਿ ਮੇਰਾ ਇੱਕ ਖੋਜ ਕਾਰਜ ਸੀ ਕਿਤਾਬ ਲਿਖਣ ਦਾ ਅਕਾਲੀ ਸਿਆਸਤ ਦੇ ਉੱਪਰ, ਉਹ ਵੀ ਹੁਣੇ ਹੁਣੇ ਤਿਆਰ ਹੋਈ ਆ ਤੇ ਅੱਜ ਮੈਨੂੰ ਇੱਥੇ ਮੌਕਾ ਮਿਲਿਆ ਵਿਚਾਰ ਕਰਨ ਦਾ। ਤੋ ਸੀਮਤ ਸਮੇਂ ਦੇ ਵਿੱਚ ਮੈਂ ਕੁਝ ਇੱਕ ਨੁਕਤੇ ਜੋ ਮੇਰੀ ਸਮਝ ਹੈ ਉਹ ਆਪ ਜੀ ਨਾਲ ਸਾਂਝੇ ਕਰਨੇ ਚਾਹੂੰਗਾ ਇੱਥੇ, ਕਿ ਪਹਿਲਾਂ ਤਾਂ ਜੋ ਅਕਾਲੀ ਦਲ ਹੈ ਵੀ ਇਹ ਹੋਂਦ ਵਿੱਚ ਕਿੱਦਾਂ ਆਇਆ। ਜਿੱਦਾਂ ਭਾਈ ਮਨਧੀਰ ਸਿੰਘ ਜੀ ਪਹਿਲਾਂ ਬੋਲ ਕੇ ਗਏ ਨੇ ਕਿ ਅਕਾਲੀ ਸਾਡਾ ਇੱਕ ਪਰੰਪਰਾ ਹੈ ਸਾਡੇ ਸਿੱਖ ਪੰਥ ਦੀ, ਬਹੁਤ ਬਾਬਾ ਅਕਾਲੀ ਫੂਲਾ ਸਿੰਘ ਤੋਂ ਲੈ ਕੇ ਉਦੋਂ ਪਹਿਲਾਂ ਤੋਂ ਵੀ ਆਪਾਂ ਨੂੰ ਅਕਾਲੀ ਸਰੂਪ ਮਿਲਦਾ। ਜਿਹੜਾ ਸਿੱਖ ਹੈ, ਅਸਲ 'ਚ ਜਿਹੜਾ ਸਿੱਖ ਹੈ ਗੁਰੂ ਨੂੰ ਪ੍ਰਣਾਇਆ ਹੋਇਆ, ਗੁਰਮਤਿ ਦੀ ਸਮਝ ਰੱਖਣ ਵਾਲਾ, ਉਹ ਅਕਾਲੀ ਹੈ। ਤੋ 1920 ਤੋਂ ਬਾਅਦ ਜਿਹੜਾ ਇਹ ਚੀਜ਼ ਵਾਪਰਨੀ ਸ਼ੁਰੂ ਹੋਈ ਜਾਂ 1947 ਤੋਂ ਬਾਅਦ ਵੱਡੇ ਪੱਧਰ ਤੇ ਵਾਪਰੀ ਵੀ ਅਸਲ ਅਕਾਲੀ ਉਹਨੂੰ ਗਿਣਿਆ ਜਾਣ ਲੱਗਾ ਜਿਹੜਾ ਇੱਕ ਕਿਸੇ ਪਾਰਟੀਕੂਲਰ ਦਲ ਦਾ ਮੈਂਬਰ ਆ, ਉਹ ਅਕਾਲੀ ਹੈ। ਤੋ ਇਹ ਇੱਕ ਗਲਤ ਮਤ ਪਿਰਤ ਪਈ ਵੀ ਅਕਾਲੀ ਉਹੀ ਜਿਹੜਾ ਕਿਸੇ ਦਲ ਦੇ ਵਿੱਚ ਵਿਚਰਦਾ, ਅਕਾਲੀ ਦਲ ਦੇ ਵਿੱਚ ਵਿਚਰਦਾ ਜਿਹੜਾ ਮੌਕੇ ਦਾ, ਤੇ ਉਹ 'ਚ ਵੀ ਅਸਲੀ ਅਕਾਲੀ ਉਹ ਆ ਜਿਹਦਾ ਉਸ ਮੌਕੇ ਦੇ ਉੱਪਰ ਜਿਹੜੀਆਂ ਸਮੇਂ ਦੀਆਂ ਸਾਡੀਆਂ ਸੰਸਥਾਵਾਂ ਨੇ, ਸਾਡੀ ਬੜੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਤੇ ਕਾਬਜ਼ ਧਿਰ ਦਾ ਹਿੱਸਾ ਤੇ ਉਹ ਅਸਲ ਅਕਾਲੀ ਆ। ਜਿਵੇਂ 2 ਦਸੰਬਰ ਨੂੰ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਫੈਸਲੇ ਹੋਏ, ਪਿਛਲੀ ਸਰਕਾਰ ਦੇ ਆਗੂ ਨੂੰ ਬੁਲਾ ਕੇ ਜੋ ਫੈਸਲੇ ਕੀਤੇ ਗਏ, ਉੱਥੇ ਵੀ ਜਿਹੜੇ ਜਥੇਦਾਰ ਸਾਹਿਬਾਨ ਨੇ ਹੁਕਮ ਦਿੱਤਾ, ਉਹ ਕੋਈ ਪੰਥਕ ਏਕਤਾ ਦਾ ਹੁਕਮ ਨਹੀਂ ਸੀ। ਉਹ ਇਹੀ ਕਿਹਾ ਵੀ ਜਿਹੜੇ ਦੋ ਧੜੇ ਆ, ਇੱਕ ਬਾਗੀ ਧੜਾ, ਇੱਕ ਜਿਹੜਾ ਅਕਾਲੀ ਦਲ ਦਾ ਜਿਹੜਾ ਕਾਬਜ ਧੜਾ, ਵੀ ਉਹ ਦੋਨੋਂ ਭਾਈ ਏਕਤਾ ਕਰ ਲਓ। ਜਿਹੜੇ ਬਾਕੀ ਧੜੇ ਸੀ, ਅਕਾਲੀ ਧੜੇ ਜਾਂ ਸਿੱਖਾਂ ਦੇ ਹੋਰ ਧੜੇ ਜਾਂ ਸਿੱਖ ਸਿਆਸਤ ਦੇ ਹੋਰ ਹਿੱਸੇ ਸੀਗੇ, ਉਹਨਾਂ ਬਾਰੇ ਗੱਲ ਨਹੀਂ ਸੀ। ਤੋ ਆਪਾਂ ਥੋੜ੍ਹੇ ਪਿਛਲੇ ਸਮੇਂ ਦੇਖੀਏ ਤਾਂ ਅਕਾਲੀ ਦਲ ਜਦੋਂ ਬਣਿਆ, ਅਕਾਲੀ ਦਲ ਤੋਂ ਇੱਕ ਅਚਾਨਕ ਵਾਪਰੀ ਘਟਨਾ ਵਾਂਗੂ ਹੀ ਪ੍ਰਗਟ ਹੋ ਗਿਆ ਸੀ, ਪਰ ਉਹਦੇ ਬਾਰੇ ਗੱਲਬਾਤ ਚੱਲ ਰਹੀ ਸੀ। ਮਈ 1920 ਦੇ ਵਿੱਚ ਅਕਾਲੀ ਅਖਬਾਰ ਸ਼ੁਰੂ ਹੋ ਗਿਆ ਸੀ lahore ਦੇ ਵਿੱਚ, ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਦੀ ਸ਼ਹੀਦੀ ਪੁਰਬ ਦੇ ਮੌਕੇ ਤੇ। ਉਹਦੇ ਬਾਅਦ ਅਕਤੂਬਰ ਦੇ ਵਿੱਚ ਦਰਬਾਰ ਸਾਹਿਬ ਉੱਪਰ ਜਿਹੜੇ ਦੇਗ ਪ੍ਰਵਾਨ ਕਰਾਉਣ ਦੇ ਮਸਲੇ ਤੇ ਜਿਹੜੀ ਜਥੇਦਾਰ ਝੱਬਰ ਹੋਰਾਂ ਦੀ ਉੱਥੇ ਬਹਿਸ ਹੋਈ, ਵਾਦ ਵਿਵਾਦ ਹੋਇਆ ਪੁਜਾਰੀਆਂ ਨਾਲ, ਔਰ ਬਾਅਦ ਚੋਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਖਾਲੀ ਛੱਡ ਕੇ ਪੁਜਾਰੀ ਭੱਜ ਗਏ। ਤੇ ਉੱਥੇ ਜਥੇਦਾਰ ਝੱਬਰ ਹੋਰਾਂ ਨੇ ਇਹ ਤਜਵੀਜ਼ ਕੀਤੀ ਵੀ ਇੱਥੇ 25 ਜਿਹੜੇ ਸਿੰਘ ਆ ਨਿਸ਼ਕਾਮ, ਉਹ ਸੇਵਾ ਦੇਣ ਵਾਸਤੇ ਹਾਜ਼ਰ ਹੋਣ। ਤੇ ਸਾਰੇ ਕਾਸੇ ਦੇ ਵਿੱਚੋਂ ਜਿਹੜੀ ਸ਼੍ਰੋਮਣੀ ਕਮੇਟੀ ਉਹ ਬਣਦੀ ਆ, ਜਿਹੜੀ ਕਿ ਪੰਥਕ ਪਰੰਪਰਾ ਅਨੁਸਾਰ ਉਹ ਚੁਣਦੇ ਆ, ਸੱਦੇ ਪੱਤਰ ਭੇਜਦੇ ਆ ਸਾਰੇ ਦੇਸ਼ ਵਿਦੇਸ਼ 'ਚ। ਈਵਨ ਜਿਹੜੇ ਫੌਜ ਦੇ ਵਿੱਚ ਸਾਡੇ ਹਿੱਸੇ ਆ ਰੈਜੀਮੈਂਟਾਂ, ਉਹਨਾਂ ਨੂੰ ਵੀ ਕਿਹਾ ਵੀ ਨੁਮਾਇੰਦੇ ਭੇਜੋ, ਆਪਾਂ ਇੱਕ ਜਥੇਬੰਦੀ ਇੱਦਾਂ ਚੁਣਨੀ ਆ ਆਪਦੇ ਗੁਰਦੁਆਰਾ ਪ੍ਰਬੰਧ ਵਾਸਤੇ। ਤਾਂ ਉਹ ਜਿਹੜੀ ਕਮੇਟੀ ਚੁਣੀ ਜਾਂਦੀ ਹੈ ਸ਼੍ਰੋਮਣੀ ਕਮੇਟੀ, ਤੇ ਉਹਦੇ ਪ੍ਰਬੰਧ ਨੂੰ ਸਹੀ ਚਲਾਉਣ ਲਈ ਜਿਹੜੀ ਹਰੇਕ ਉਸ ਸਮੇਂ ਜਿਹੜੇ ਜਥੇਦਾਰ ਸੀ, ਆਗੂ ਸੀ, ਉਹ ਵਿਚਰ ਰਹੇ ਸੀਗੇ, ਉਹਨਾਂ ਨੂੰ ਇਹ ਸੀ ਕਿ ਇਹਦੀ ਰੱਖਿਆ ਦੇ ਲਈ, ਕਿਉਂਕਿ ਮਹੰਤਾਂ ਦਾ ਬਹੁਤ ਜ਼ੋਰ ਸੀ, ਸਰਕਾਰ ਅੰਗਰੇਜ਼ਾਂ ਦੀ ਸੀ, ਪੰਜਾਬ ਦੇ ਵਿੱਚ ਦੋ ਧਿਰਾਂ ਸਿੱਖਾਂ ਦੇ ਬਰਾਬਰ ਮੁਸਲਮਾਨ ਔਰ ਹਿੰਦੂ ਧਿਰਾਂ ਸੀ, ਤੋ ਸਾਰੇ ਖਿੱਚੋਤਾਣ ਦੀ ਬਹੁਤ ਸਥਿਤੀ ਸੀ। ਸਿੱਖਾਂ ਦੀ ਜਿਹੜੀ ਆਬਾਦੀ ਸੀ ਉਹ ਲਗਭਗ 13-14% ਸੀ ਪੰਜਾਬ ਦੇ ਵਿੱਚ, ਸਾਂਝੇ ਪੰਜਾਬ ਦੇ ਵਿੱਚ। ਤਾਂ ਉਹ ਉੱਥੇ ਇੱਕ ਨਿਸ਼ਕਾਮ ਇੱਦਾਂ ਦੇ ਇੱਕ ਜੱਥੇ ਜਿਹੜੇ ਤਿਆਰ ਕੀਤਾ ਜਾਵੇ, ਇੱਕ ਜੱਥਾ ਇੱਦਾਂ ਦਾ ਅਕਾਲੀ ਦਲ ਹੋਵੇ ਜਿਹੜਾ ਜਿਹੜੇ ਗੁਰਦੁਆਰੇ ਪੰਥਕ ਪ੍ਰਬੰਧ ਦੇ ਹੇਠ ਲਿਆਵੇ, ਤੇ ਫਿਰ ਜਿਹੜਾ ਪੰਥਕ ਪ੍ਰਬੰਧ ਦੇ ਹੇਠ ਗੁਰਦੁਆਰਾ ਆ ਗਿਆ ਉਹਦੀ ਰੱਖਿਆ ਵੀ ਕਰੇ ਅੱਗੇ। ਤੇ ਕਮੇਟੀ ਬਣ ਗਈ, ਇੱਕ ਅਕਾਲੀ ਦਲ ਵੀ ਬਣ ਗਿਆ 1921 ਦੇ ਵਿੱਚ। ਮੀਟਿੰਗ ਹੋ ਕੇ ਪਹਿਲਾਂ ਉਹਦਾ ਨਾਮ ਉਹਨਾਂ ਨੇ ਕੋਈ ਗੁਰਦੁਆਰਾ ਸੇਵਕ ਜੱਥਾ ਰੱਖਣ ਦੀ ਤਜਵੀਜ਼ ਹੋਈ, ਪਰ ਉਹ ਲੱਗਿਆ ਵੀ ਨਹੀਂ, ਇਹ ਤਾਂ ਥੋੜ੍ਹਾ ਗੁਲਾਮੀ ਵੱਲ ਨੂੰ ਜਾਂਦਾ ਜਿਹੜਾ ਇਹ ਸ਼ਬਦ ਦਾ ਪ੍ਰਭਾਵ ਹੈ। ਤੇ ਅਕਾਲੀ ਆਪਣੀ ਇੱਕ ਪਰੰਪਰਾ ਵੀ ਹੈ ਤੇ ਅਕਾਲੀ ਦਲ ਬਣਿਆ। ਬਾਅਦ 'ਚ ਉਹਦੇ ਮੂਹਰੇ ਸ਼੍ਰੋਮਣੀ ਸ਼ਬਦ ਜੋੜਿਆ ਗਿਆ ਉਸ ਤੋਂ ਬਾਅਦ। ਤਾਂ ਜਦੋਂ ਬਣ ਗਿਆ ਤੇ ਉਸ ਤੋਂ ਬਾਅਦ ਹੀ ਇੱਕ ਕਮੇਟੀ ਬਣ ਗਈ। ਜਦੋਂ ਕੋਈ ਵੀ ਸੰਸਥਾ ਕੋਈ ਬਣਦੀ ਹੈ ਤੇ ਸੰਸਥਾ ਆਪਣੇ ਆਪ 'ਚ ਇੱਕ ਖੜੋਤ ਦਾ ਸ਼ਿਕਾਰ ਵੀ ਹੁੰਦੀ ਆ। ਬਹੁਤ ਵਾਰੀ ਸ਼੍ਰੋਮਣੀ ਕਮੇਟੀ ਨੂੰ ਲੱਗਿਆ ਕਿ ਵੀ ਇੱਦਾਂ ਆਪਾਂ ਕਬਜ਼ੇ ਜਿਹੜੇ ਗੁਰਦੁਆਰਿਆਂ ਦੇ ਆਏ ਨਹੀਂ, ਆਪਾ ਧਾਪੀ ਨਾ ਹੋਵੇ, ਪਰ ਜਿਹੜੇ ਜੋਸ਼ ਬਹੁਤ ਸੀਗਾ ਕਿ ਕਬਜ਼ੇ ਜਿਹੜੇ ਗੁਰਦੁਆਰੇ ਜਲਦੀ ਜਲਦੀ ਗੁਰਦੁਆਰੇ ਆਜ਼ਾਦ ਕਰਾਏ ਜਾਣ। ਜਥੇਦਾਰ ਝੱਬਰ ਹੋਰਾਂ ਦੀ ਵੀ ਇਹ ਰੀਝ ਸੀ ਵੀ ਸਾਰੇ ਗੁਰਦੁਆਰੇ ਜਲਦੀ ਜਲਦੀ ਪੰਥਕ ਪ੍ਰਬੰਧ ਹੇਠ ਲਿਆਂਦੇ ਜਾਣ। ਤਾਂ ਤਰਨਤਾਰਨ ਔਰ ਨਨਕਾਣਾ ਸਾਹਿਬ ਦੇ ਸਾਕੇ ਦੇ ਸਮੇਂ ਹੀ ਕਮੇਟੀ ਔਰ ਅਕਾਲੀ ਦਲ ਔਰ ਜਥੇਦਾਰ ਅਕਾਲ ਤਖਤ ਸਾਹਿਬ ਦੇ ਵਿੱਚ ਵਾਦ ਵਿਵਾਦ ਪੈਦਾ ਹੋਣਾ ਹੋ ਗਿਆ ਵੀ ਸਿਰਮੌਰ ਕੌਣ ਹੈ।
ਤਾਂ ਉਸ ਸਮੇਂ ਤਾਂ ਅਕਾਲੀ ਦਲ ਨੇ ਆਪਦੇ ਇੱਕ ਨਿਯਮ ਦੇ ਵਿੱਚ 30 ਨੰਬਰ ਨਿਯਮ ਮੰਨਿਆ ਹੋਇਆ ਵੀ ਸ਼੍ਰੋਮਣੀ ਕਮੇਟੀ ਜਿਹੜੀ ਉਹ ਜਥੇਬੰਦੀ ਆ, ਅਸੀਂ ਉਹਨੂੰ ਨਿਸ਼ਕਾਮ ਜਿਹੜੇ ਜੱਥੇ ਦੇਵਾਂਗੇ ਗੁਰਦੁਆਰਿਆਂ ਦੇ ਪ੍ਰਬੰਧ ਦੇ ਲਈ, ਤੇ ਉਹ ਕੁਛ ਨਿਸ਼ਕਾਮ ਹੋਣਗੇ, ਕੁਛ ਜੱਥਿਆਂ ਨੂੰ ਜਿਹੜੀ ਸ਼੍ਰੋਮਣੀ ਕਮੇਟੀ ਭੇਟਾ ਦੇਵੇਗੀ। ਤੇ ਇਸ ਤਰ੍ਹਾਂ ਦਾ ਇੱਕ ਪ੍ਰਬੰਧ ਚੱਲਿਆ। ਅਕਾਲ ਤਖਤ ਸਾਹਿਬ ਦਾ ਪ੍ਰਬੰਧ ਇੱਕ ਥੋੜ੍ਹਾ ਵੱਖਰਾ ਚੱਲਿਆ, ਪਰ ਜਿਵੇਂ ਜਿਵੇਂ ਉਹਨੂੰ ਕਾਨੂੰਨੀ ਨਿਯਮਾਵਲੀ ਦੇ ਵਿੱਚ ਲਿਆਂਦਾ ਗਿਆ, 1925-26 ਤੱਕ ਆਉਂਦੇ ਆਉਂਦੇ ਕਮੇਟੀ ਚੁਣਨੀ ਸ਼ੁਰੂ ਹੋਈ, ਚੋਣ ਹੋਣੀ ਸ਼ੁਰੂ ਹੋਈ ਉਹਦੀ, ਸਾਰੇ ਜਿਹੜੇ ਲੋਕਾਂ ਦੀਆਂ ਵੋਟਾਂ ਬਣ ਕੇ ਸਿੱਖ ਧਰਮ ਦੇ ਵਿੱਚੋਂ, ਤਾਂ ਕਮੇਟੀ ਜਿਹੜੀ ਚੁਣਨੀ ਸ਼ੁਰੂ ਹੋਈ ਤੇ ਉਸ ਕਮੇਟੀ ਦੇ ਵਿੱਚ ਅਕਾਲੀ ਦਲ ਨੇ ਉਹ ਚੋਣਾਂ ਦੇ ਵਿੱਚ ਹਿੱਸਾ ਲੈਣਾ ਸ਼ੁਰੂ ਕੀਤਾ। ਤੇ ਉਹਦੇ ਬਾਅਦ ਇਹ ਵਾਪਰਿਆ ਲਗਾਤਾਰ ਹੁੰਦੇ ਹੁੰਦੇ ਵੀ ਜਿਹੜਾ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਆ ਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਹੈ, ਹੈੱਡ ਗ੍ਰੰਥੀ ਸਾਹਿਬਾਨ ਹੈ, ਉਹ ਸਾਰੇ ਹੌਲੀ ਹੌਲੀ ਇੱਕ ਮੁਲਾਜ਼ਮ ਦੀ ਪਦਵੀ ਤੇ ਉਹਨਾਂ ਨੇ ਲੈ ਆਂਦੇ। ਤੇ ਅਕਾਲੀ ਦਲ ਕਮੇਟੀ ਜਿਹੜੀ ਆ, ਉਹ ਕਿੱਥੇ ਤਾਂ ਇਹ ਸੀ ਕਿ ਅਕਾਲੀ ਦਲ ਕਮੇਟੀ ਦੀ ਜਿਹੜੀ ਸੇਵਾ ਦੇ ਵਿੱਚ ਹੈ, ਪਰ ਹੋ ਕੀ ਗਿਆ ਵੀ ਕਮੇਟੀ ਹੌਲੀ ਹੌਲੀ ਜਿਹੜਾ ਅਕਾਲੀ ਦਲ ਜਿਹੜਾ ਦਾ ਉੱਤੇ ਕਬਜ਼ਾ ਉਹਦੀ ਸੇਵਾ ਦੇ ਵਿੱਚ ਆ ਗਿਆ। ਤੇ ਇਸ ਤਰ੍ਹਾਂ ਜਿਹੜਾ ਨਿਘਾਰ ਆ ਉਹ ਆਉਣਾ ਸ਼ੁਰੂ ਹੋਇਆ ਸਾਡੇ ਗੁਰਦੁਆਰਾ ਪ੍ਰਬੰਧ ਦੇ ਵਿੱਚ। ਤੇ ਉਹਦੇ ਬਾਅਦ ਅਗਲੀ ਜਿਹੜੀ ਦਿੱਕਤ 1937 ਦੇ ਵਿੱਚ ਜਾ ਕੇ ਆਈ, ਜਦੋਂ ਕਿ ਚੋਣਾਂ ਦੇ ਵਿੱਚ ਹਿੱਸਾ ਜਿਹੜਾ ਆਮ ਪ੍ਰਬੰਧ ਸੀ, ਜਿਹੜਾ ਮੁਲਕ ਦਾ ਆਮ ਪ੍ਰਬੰਧ ਸੀ, ਛੋਟੇ ਲੈਵਲ ਤੇ ਜਿਹੜਾ ਲੋਕਤੰਤਰ ਸ਼ੁਰੂ ਕੀਤਾ ਅੰਗਰੇਜ਼ਾਂ ਨੇ, ਉਹਦੇ 'ਚ ਹਿੱਸਾ ਲੈਣਾ ਸ਼ੁਰੂ ਕੀਤਾ ਸੀ। ਉਹਦੇ ਲਈ ਫਿਰ ਗਠਬੰਧਨ ਹੋਣ ਲੱਗੇ, ਕਾਂਗਰਸ ਨਾਲ ਹੋਇਆ ਅਕਾਲੀ ਦਲ ਦਾ। ਤਾਂ ਉਹਦੇ ਨਾਲ ਜਿਹੜਾ ਹੋਰ ਜ਼ਿਆਦਾ ਵੱਡੇ ਪੱਧਰ ਤੇ ਜਿਹੜੀ ਦਿੱਕਤ ਆਉਣੀ ਸ਼ੁਰੂ ਹੋਈ ਵੀ ਜਿਹੜਾ ਪੰਥਕ ਇੱਕ ਦਲ ਸੀ ਉਹਨੂੰ ਫਿਰ ਆਮ ਜੋੜ ਤੋੜ ਜਿਹੜੇ ਉਹ ਵੀ ਕਰਨੇ ਪਏ। 1947 ਤੱਕ ਵੀ ਇਹ ਸਿਸਟਮ ਚੱਲਦਾ ਰਿਹਾ, ਕਿਉਂਕਿ ਉਦੋਂ ਪਹਿਲਾਂ ਜਿਹੜੀਆਂ ਸਿੱਖਾਂ ਦੀਆਂ ਸੀਟਾਂ ਵੱਖਰੀਆਂ ਸੀ, ਹਿੰਦੂਆਂ ਦੀਆਂ ਵੱਖਰੀਆਂ ਰਿਜ਼ਰਵ ਸੀ, ਮੁਸਲਮਾਨਾਂ ਦੀਆਂ ਵੱਖਰੀਆਂ ਸੀ। ਤਾਂ ਸਿੱਖ ਜਿਹੜਾ ਉਮੀਦਵਾਰ ਸੀ ਉਹ ਸਿੱਖ ਭਾਈਚਾਰੇ ਨੇ ਚੁਣਨਾ ਸੀਗਾ, ਇਸ ਲਈ ਬਹੁਤੀ ਕੋਈ ਦਿੱਕਤ ਨਹੀਂ ਆਈ। ਤਾਂ 47 ਬਾਅਦ ਜਿਹੜਾ ਨਵਾਂ ਸੰਵਿਧਾਨ ਲਾਗੂ ਹੋਇਆ, ਉਹਦੇ 'ਚ ਇਹ ਹੋ ਗਿਆ ਕਿਉਂਕਿ ਇੱਕ ਤਾਂ ਵੰਡ ਵੇਲੇ ਕਤਲੋਗਾਰਤ ਬਹੁਤ ਹੋਈ, ਤੇ ਇੱਕ ਉਹ ਕਹਿੰਦੇ ਵੀ ਹੁਣ ਇਹ ਧਰਮ ਨਿਰਪੱਖ ਮੁਲਕ ਹੈ ਜਿਹੜਾ ਹਿੰਦੁਸਤਾਨ, ਜਿਹਦੇ ਨਾਲ ਸਿੱਖਾਂ ਨੇ ਆਪਣੀ ਕਿਸਮਤ ਜੋੜੀ ਜਾਂ ਸਿੱਖ ਆਗੂਆਂ ਨੇ, ਅਕਾਲੀ ਆਗੂਆਂ ਨੇ ਕਿਸਮਤ ਜੋੜੀ, ਉਹ ਧਰਮ ਨਿਰਪੱਖ ਹੈ ਵੀ ਇਹ 'ਚ ਧਰਮ ਆਧਾਰਿਤ ਕੋਈ ਰਾਜਨੀਤੀ ਨਹੀਂ ਜ਼ਿਆਦਾ ਚੱਲੂਗੀ। ਤੇ ਉਹ ਫਿਰ ਪਲਟਦੀ ਗਈ ਗੱਲ ਹੌਲੀ ਹੌਲੀ। ਫਿਰ ਅਕਾਲੀ ਦਲ ਕਾਂਗਰਸ ਵਿੱਚ ਦੋ ਤਿੰਨ ਵਾਰ ਸ਼ਾਮਲ ਹੋਇਆ ਤੇ ਦੋ ਤਿੰਨ ਵਾਰ ਉਹਦੇ ਵਿੱਚੋਂ ਬਾਹਰ ਆਇਆ। ਮਾਸਟਰ ਤਾਰਾ ਸਿੰਘ ਹੋਰੀ ਸਾਰੀ ਜੱਦੋ-ਜਹਿਦ ਕਰਦੇ ਰਹੇ। ਤੇ ਜਿਹੜਾ ਪੰਥ ਪਹਿਲਾਂ ਇਹ ਏਜੰਡਾ ਲੈ ਕੇ ਚੱਲਦਾ ਸੀ ਵੀ ਅਸੀਂ ਪੰਥ ਦੀ ਨਿਆਰੀ ਜਾਂ ਅੱਡਰੀ ਹਸਤੀ ਦੀ ਗੱਲ ਕਰਨੀ ਆ, ਉਹ ਘਟ ਕੇ ਇੱਥੋਂ ਤੱਕ ਆ ਗਿਆ ਵੀ ਸੱਤਾ ਵਿੱਚ ਜਿਹੜੀ ਹਿੱਸੇਦਾਰੀ ਕਿਵੇਂ ਮਿਲੇ ਜਾਂ ਪੰਜਾਬੀ ਬੋਲੀ ਦਾ ਸੂਬਾ ਮੰਗਣ ਲੱਗ ਪਏ। ਤੇ ਇੱਦਾਂ ਅਸੀਂ ਜਿਹੜੇ ਮੰਗਾਂ ਤੱਕ ਆ ਗਏ, ਮਤਿਆਂ ਤੋਂ ਛੋਟੀਆਂ ਛੋਟੀਆਂ ਮੰਗਾਂ ਤੱਕ ਆ ਗਏ। ਇਸ ਤਰ੍ਹਾਂ ਜਿਹੜੀ ਗਿਰਾਵਟ ਆਉਣੀ ਸ਼ੁਰੂ ਹੋਈ, ਐਂ ਨਹੀਂ ਕਿ 1962 ਦੇ ਵਿੱਚ ਆ ਗਈ ਜਾਂ 1997 ਤੋਂ ਆ ਗਈ, ਇਹਦੇ ਬੀਜ ਜਿਹੜੇ 1920-25 ਦੇ ਵਿੱਚ ਉਦੋਂ ਹੀ ਉਸ ਪ੍ਰਬੰਧ ਦੇ ਵਿੱਚ ਹੀ ਪਏ ਹੋਏ ਆ।
ਤੋ ਅਕਾਲੀ ਦਲ ਜਿਵੇਂ ਮੁੱਢ ਤੋਂ ਇਹਦਾ ਉਦੇਸ਼ ਇਹੀ ਸੀ ਕਿ ਸਮੂਹ ਅਕਾਲੀ ਜੱਥੇ ਜਿਹੜੇ ਅਲੱਗ-ਅਲੱਗ ਵਿਚਰ ਰਹੇ ਸੀ ਆਜ਼ਾਦ, ਉਹਨਾਂ ਨੂੰ ਸੰਬੰਧਿਤ ਕਰ ਲੈਣਾ, ਜੋੜ ਲੈਣਾ ਤੇ ਪੰਥਕ ਸੇਵਾ ਕਰਨੀ ਹੈ ਤੇ ਗੁਰਦੁਆਰਿਆਂ ਲਈ ਸ਼੍ਰੋਮਣੀ ਕਮੇਟੀ ਦੇ ਹੁਕਮ ਦੀ ਪਾਲਣਾ ਕਰਨੀ ਹੈ। ਬਾਅਦ ਚ ਸੋਧ ਕਰਕੇ ਫਿਰ ਇਹਦਾ ਦਾਇਰਾ ਹੋਰ ਵਧਾਤਾ ਕਿ ਆਪਾਂ ਐਸਾ ਰਾਜਕਾਲ ਘੜਨਾ। ਉਹਨੂੰ ਕਈ ਵਾਰੀ ਅਕਾਲੀ ਦਲ ਨੇ ਛੱਡਿਆ, ਕਈ ਵਾਰੀ ਅਪਣਾਇਆ। ਜਦੋਂ ਜਦੋਂ ਸੱਤਾ ਤੋਂ ਬਾਹਰ ਆਉਂਦੀ ਸੀ ਪਾਰਟੀ, ਉਦੋਂ ਕੁਛ ਉਹਦਾ ਨੀਤੀਆਂ ਹੋਰ ਹੁੰਦੀਆਂ ਸੀ, ਸੱਤਾ ਦੇ ਵਿੱਚ ਆ ਕੇ ਉਹਦੀਆਂ ਨੀਤੀਆਂ ਹੋਰ ਹੁੰਦੀਆਂ ਸੀ। ਤੋ ਜੇ ਆਪਾਂ ਸਵਾਲ ਵਿਚਾਰੀਏ ਵੀ ਆਪਾਂ ਅਕਾਲੀ ਦਲ ਸਰਜੀਤ ਕਿਹੜਾ ਕਰਨਾ, ਜਿਹੜਾ ਦੂਜਾ ਸਵਾਲ ਆ ਆਪਣਾ, ਤੋ ਅਕਾਲੀ ਦਲ ਜਿਹੜਾ ਸਰਜੀਤ ਕਰਨਾ ਉਹ ਤਾਂ ਉਹੀ ਅਕਾਲੀ ਦਲ ਹੋਣਾ ਚਾਹੀਦਾ ਜਿਹੜਾ ਪੰਥਕ ਪਰੰਪਰਾ ਅਨੁਸਾਰ 1920 ਤੋਂ ਪਹਿਲਾਂ ਜਿਵੇਂ ਅਕਾਲੀ ਦਲ ਵਿਚਰਿਆ ਸੀ ਜਾਂ 1920-25 ਤੱਕ ਆਇਆ। ਪਰ ਉਹ ਅਕਾਲੀ ਦਲ ਸਰਜੀਤ ਕਰਕੇ ਜੇ ਆਪਾਂ ਕਹਾਂਗੇ ਵੀ ਉਹ ਅਕਾਲੀ ਦਲ ਇੱਕ ਸਰਜੀਤ ਕਰ ਲਿਆ, ਲਿਖ ਲਈਏ ਮਤਾ, ਉਹਦਾ ਸੰਵਿਧਾਨ ਬਣਾ ਲਈਏ, ਤੇ ਉਹ ਆਮ ਜਿਹੜੀਆਂ ਆਪਣੀਆਂ ਵਿਧਾਨ ਸਭਾ, ਲੋਕ ਸਭਾ ਚੋਣਾਂ ਵੀ ਲੜੇ ਤੇ ਉਹ ਅਕਾਲੀ ਦਲ ਬਣਿਆ ਰਵੇ, ਇਹ ਸੰਭਵ ਨਹੀਂ ਹੈ। ਉਹ ਗੁਰਦੁਆਰਾ ਪ੍ਰਬੰਧ ਵਿੱਚ ਤਾਂ ਆਪਣਾ ਉਹ ਅਕਾਲੀ ਦਲ ਚੱਲ ਸਕਦਾ ਵੀ ਉਹਨਾਂ ਕਿ ਜੇ ਗੁਰਦੁਆਰਾ ਪ੍ਰਬੰਧ ਥੋੜ੍ਹਾ ਸੁਧਾਰ ਕਰ ਲਈਏ, ਸ਼੍ਰੋਮਣੀ ਕਮੇਟੀ ਸੁਧਾਰ ਕਰ ਲਈਏ, ਤੇ ਅਕਾਲੀ ਦਲ ਉਵੇਂ ਪੰਥਕ ਉਸ ਭੈ ਭਾਵਨੀ ਵਿੱਚ ਰਹਿ ਕੇ ਪੰਥ ਦੀ ਸੇਵਾ ਕਰ ਸਕਦਾ। ਪਰ ਜੇ ਸੋਚੀਏ ਵੀ ਨਾਲ ਉਹ ਲੋਕ ਸਭਾ, ਵਿਧਾਨ ਸਭਾ ਚੋਣਾਂ ਵੀ ਲੜੇਗਾ ਤੇ ਅਕਾਲੀ ਦਲ ਵੀ ਬਣਿਆ ਰਹੂਗਾ, ਇਹ ਮੇਰੇ ਖਿਆਲ 'ਚ ਸੰਭਵ ਨਹੀਂ ਹੈ। ਦੂਸਰੀ ਗੱਲ ਕਿ ਇਹਦੇ 'ਚ ਜਿਹੜਾ ਪੰਜਾਬ ਦੀ ਹੁਣ ਜਿਹੜੀ ਬਾਕੀ ਪੋਲੀਟਿਕਸ ਆ ਜਾਂ ਸਿੱਖ ਆ ਜਾਂ ਸਿੱਖ ਸਾਰੀ ਦੁਨੀਆ 'ਚ ਫੈਲੇ ਹੋਏ ਆ, ਉਹਨਾਂ ਸਾਰਿਆਂ ਲਈ ਤਾਂ ਉਹਨਾਂ ਦੇ ਲਈ ਜਿਹੜੇ ਪੰਜਾਬ ਦੇ ਵਿੱਚ ਰਾਜਨੀਤੀ ਕਰਨ ਲਈ ਖੇਤਰੀ ਪਾਰਟੀ ਦੀ ਗੱਲ ਦੇ ਵਜੋਂ ਉਹਦੇ ਲਈ ਅਲੱਗ ਇੱਕ ਪਾਰਟੀ ਬਣ ਸਕਦੀ ਹੈ। ਉਹਦੇ ਤੇ ਮੈਂ ਜਿਹੜੇ ਆਪਦੇ ਵਿਚਾਰ ਭਾਈ ਮਨਧੀਰ ਸਿੰਘ ਹੋਰੀ ਰੱਖ ਚੁੱਕੇ ਆ, ਉਹ ਲਗਭਗ ਮੈਂ ਉਹਨਾਂ ਨਾਲ ਸਹਿਮਤ ਹਾਂ ਵੀ ਠੀਕ ਆ ਕਿ ਉਹ ਇੱਕ ਇੱਦਾਂ ਦੀ ਪਾਰਟੀ ਕੋਈ ਵੀ ਕਿਸੇ ਪ੍ਰਕਾਰ ਦੀ ਬਣਾ ਲਓ, ਪਰ ਉਹਨੂੰ ਅਕਾਲੀ ਦਲ ਨਾ ਬਣਾਓ। ਅਕਾਲੀ ਦਲ ਸਾਡੀ ਇੱਕ ਮਹਾਨ ਪਰੰਪਰਾ, ਉਹਨੂੰ ਇੱਦਾਂ ਸੀਮਤ ਨਾ ਕਰੋ ਉਸ ਜਿਹੜੀ ਆਮ ਜੋੜ ਤੋੜ ਵਾਲੀ ਰਾਜਨੀਤੀ ਤੱਕ ਤੇ ਜਿਹੜੀ ਹਿੱਤਾਂ ਤੇ ਛੋਟੇ ਮੋਟੀਆਂ ਲਾਲਸਾਵਾਂ ਤੇ ਛੋਟੇ ਮੋਟੀਆਂ ਨੇ ਸਹੂਲਤਾਂ ਵਾਲੀ ਰਾਜਨੀਤੀ ਤੱਕ। ਅਗਲੀ ਜਿਹੜੀ ਇਹ 'ਚ ਗੱਲ ਆ ਵੀ ਅਕਾਲੀ ਦਲ ਦਾ ਜਿਹੜਾ ਹੋਰ ਸਾਡੀਆਂ ਅਦਾਰੇ ਨੇ, ਸਾਡੇ ਸ਼੍ਰੋਮਣੀ ਕਮੇਟੀ ਆ, ਸਾਡੇ ਤਖਤ ਸਾਹਿਬਾਨ ਨੇ, ਉਹਨਾਂ ਨਾਲ ਰਿਸ਼ਤਾ ਕਿਸ ਤਰ੍ਹਾਂ ਦਾ ਹੋਵੇ। ਤੋ ਜਿਹੜਾ ਇਹ ਅਕਾਲੀ ਦਲ ਬਣੇ, ਤੋ ਇਹ ਅਕਾਲੀ ਦਲ ਬਣੂਗਾ, ਜਿਹੜੀ ਗੁਰਦੁਆਰਾ ਪ੍ਰਬੰਧ ਆ, ਜੇ ਆਪਾਂ ਇਹਨੂੰ ਇੰਨ ਬਿੰਨ ਵੀ ਮੰਨੀਏ ਤਾਂ ਸ਼੍ਰੋਮਣੀ ਕਮੇਟੀ ਇੱਦਾਂ ਹੀ ਰਹੂਗੀ ਕਿ ਵੋਟਾਂ ਰਾਹੀਂ ਚੁਣੀ ਜਾਊਗੀ, ਸਿੱਖ ਜਿਹੜੀਆਂ ਵੋਟਾਂ ਪਾਉਣਗੇ, ਉਹ 'ਚ ਥੋੜ੍ਹੇ ਬਹੁਤੇ ਸੁਧਾਰ ਹੋ ਸਕਦੇ ਆ। ਸ਼੍ਰੋਮਣੀ ਕਮੇਟੀ ਜਿਹੜੇ ਕੋਈ ਪੰਜਾਬ ਤੋਂ ਬਾਹਰ ਰਹਿੰਦੇ ਸਿੱਖ ਆ ਦੁਨੀਆ ਭਰ 'ਚ, ਉਹਨਾਂ ਨੂੰ ਕੋਈ ਪ੍ਰਤੀਨਿਧਤਾ ਦਿੱਤੀ ਜਾ ਸਕਦੀ ਆ ਕਿ ਸੱਚੇ ਅਰਥਾਂ 'ਚੋਂ ਸ਼੍ਰੋਮਣੀ ਬਣ ਜੇ, ਸਿਰਫ ਪੰਜਾਬ ਗੁਰਦੁਆਰਾ ਪ੍ਰਬੰਧਕ ਕਮੇਟੀ ਨਾ ਰਵੇ ਉਹ, ਇਹ ਹੋ ਸਕਦਾ। ਦੂਸਰਾ ਜਿਹੜੇ ਸਾਡੇ takhat ਸਾਹਿਬਾਨ ਨੇ ਉਹਨਾਂ ਬਾਰੇ ਕਿ ਜਿਹੜੀ ਸ਼੍ਰੋਮਣੀ ਕਮੇਟੀ ਬਾਰੇ ਇੱਕ ਅਕਾਲੀ ਦਲ ਲੜਦਾ ਇਲੈਕਸ਼ਨ ਜਾਂ ਸ਼੍ਰੋਮਣੀ ਕਮੇਟੀ ਦੀ ਚੋਣ ਹੁੰਦੀ, ਉਹ 'ਚ ਕੋਈ ਹਿੱਸਾ ਲੈਂਦੀਆਂ ਨੇ ਜਥੇਬੰਦੀਆਂ। ਇੱਕ ਆ ਕਿ ਜਿਹੜੀ ਸਾਡੀ ਵਿਧਾਨ ਸਭਾ, ਲੋਕ ਸਭਾ, ਇਹ ਸਾਡੀਆਂ ਆਮ ਚੋਣਾਂ ਨੇ, ਦੇਸ਼ ਦਾ ਵਿਧੀ ਵਿਧਾਨ ਹੈ, ਇਹ 'ਚ ਹਿੱਸਾ ਲੈਂਦੀਆਂ। ਪਰ ਕੁਛ ਫਿਰ ਵੀ ਸਿੱਖਾਂ ਦੇ ਕਾਫੀ ਸਾਰੇ ਹਿੱਸੇ ਨੇ ਜਿਹੜੇ ਇਹ ਬਿਲਕੁਲ ਇਸ ਦੋਨਾਂ ਪ੍ਰਬੰਧਾਂ ਦੇ ਵਿੱਚ ਹੀ ਨਹੀਂ ਆਉਣਾ ਚਾਹੁੰਦੇ। ਉਹ ਬਿਲਕੁਲ ਜਿਹੜੇ ਉਹਨਾਂ ਨੂੰ ਪਤਾ ਕਿ ਜਦੋਂ ਇਹ ਪ੍ਰਬੰਧ ਦੇ ਵਿੱਚ ਆਵਾਂਗੇ ਤੇ ਸਾਡੀ ਜਿਹੜੀ ਆਜ਼ਾਦ ਹਸਤੀ, ਆਜ਼ਾਦ ਹੋਂਦ ਹੈ, ਉਹ ਤੇ ਕੋਈ ਨਾ ਕੋਈ ਜਿਹੜਾ ਸਵਾਲੀਆ ਚਿੰਨ੍ਹ ਉਹ ਲੱਗੂਗਾ। ਤੇ ਉਹ ਪਰ sikh panth ਦੇ ਹਿੱਸੇ ਨੇ, ਪਰ ਹੋ ਕੀ ਰਿਹਾ ਪਿਛਲੇ ਸਮੇਂ ਦੇ ਵਿੱਚੋਂ ਵੀ ਉਹਨਾਂ ਨੂੰ ਦਰਕਨਾਰ ਕੀਤਾ ਗਿਆ ਬਹੁਤ ਵੱਡੇ ਪੱਧਰ ਤੇ, ਵੀ ਜਿਹੜੇ ਵੋਟ ਪ੍ਰਬੰਧ ਦਾ ਹਿੱਸਾ ਨਹੀਂ, ਨਾ ਸ਼੍ਰੋਮਣੀ ਕਮੇਟੀ ਵਾਲੇ ਧਾਰਮਿਕ ਵੋਟ ਪ੍ਰਬੰਧ ਦਾ ਹਿੱਸਾ, ਨਾ ਜਿਹੜਾ ਸਾਡਾ ਮੁਲਕ ਦਾ ਰਾਜ ਪ੍ਰਬੰਧ ਆ ਉਹਦੇ ਵੋਟ ਪ੍ਰਬੰਧ ਦਾ ਹਿੱਸਾ ਹੈ, ਵੀ ਉਹ ਧੜਿਆਂ ਦੀ ਫਿਰ ਕਿੱਥੇ panth ਦੇ ਵਿੱਚ ਉਹਨਾਂ ਦੀ ਰਾਏ ਜਿਹੜੀ ਕਿਵੇਂ ਲਈ ਜਾਵੇ। ਤੇ ਉਹਦੇ ਲਈ ਜਿਹੜੀਆਂ ਸਾਡੇ takhat ਸਾਹਿਬਾਨ ਨੇ, ਸਾਡਾ ਜਿਹੜਾ ਉਹ ਪ੍ਰਬੰਧ ਆ ਉਹ ਸ਼੍ਰੋਮਣੀ ਕਮੇਟੀ ਤੋਂ ਵੀ ਬਾਹਰ ਕਰਨ ਦੀ ਲੋੜ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਇੱਕ ਕਾਨੂੰਨ ਦੇ ਅੰਦਰ ਆ, ਉਹ ਅਜੇ ਕੋਈ ਉਹਦੀ ਉਮੀਦ ਨਹੀਂ ਕਿ ਕਿਸੇ ਕਾਨੂੰਨ ਤੋਂ ਬਾਹਰ ਆ ਕੇ ਜਾਂ ਉਹਨੂੰ ਖੁਦ ਮੁਖਤਾਰ ਠੀਕ ਆ, ਉਹਨੂੰ ਮਿੰਨੀ ਪਾਰਲੀਮੈਂਟ ਕਹਿੰਦੇ ਆ, ਪਰ ਉਹ ਪਾਰਲੀਮੈਂਟ ਵਰਗਾ ਰੁਤਬਾ ਲੈ ਜੇ, ਅਜੇ ਕੋਈ ਨੇੜ ਤੇੜ ਕੋਈ ਸੰਭਾਵਨਾ ਸਾਡੇ ਕੋਲ ਨਹੀਂ, ਨਾ ਸਾਡੇ ਕੋਲੇ ਮੈਨੂੰ ਲੱਗਦਾ ਇਹਦਾ ਕੋਈ ਏਜੰਡਾ ਇਹਦੇ ਬਾਰੇ। ਤੋ ਜਿਹੜੇ ਸਾਡੇ takhat ਸਾਹਿਬਾਨ ਨੇ ਜਾਂ ਪੰਥਕ ਇੱਕ ਪ੍ਰਬੰਧ ਆ ਬਿਲਕੁਲ ਚੋਣ ਪ੍ਰਬੰਧ ਤੋਂ ਵੱਖਰਾ, ਉਹਦੇ ਲਈ ਜਿਹੜਾ ਸਾਡੇ ਕੋਲ ਆਜ਼ਾਦ ਹਸਤੀ ਖੜ੍ਹੀ ਕੀਤੀ ਜਾਣੀ ਜ਼ਰੂਰੀ ਆ। ਉਹ ਸ਼੍ਰੋਮਣੀ ਕਮੇਟੀ ਦੇ ਅੰਡਰ ਵੀ ਨਹੀਂ ਚਾਹੀਦੇ ਸਾਡੇ takhat, ਉਹਨਾਂ ਦਾ ਵੱਖਰਾ ਜਿਹੜਾ ਸਕੱਤਰੇਤ ਹੋਣਾ ਚਾਹੀਦਾ। ਤੇ ਉਹ 'ਚ ਜਿਹੜੇ ਸਾਡੀਆਂ ਜਿੰਨੀਆਂ ਜਥੇਬੰਦੀਆਂ ਨੇ ਜਿਹੜੀਆਂ ਚੋਣ ਪ੍ਰਬੰਧ ਦੇ ਵਿੱਚ ਵਿਚਰ ਰਹੀਆਂ, ਬਾਹਰ ਵਿਚਰ ਰਹੀਆਂ ਜਾਂ ਅਕਾਲੀ ਦਲਾਂ ਦੇ ਹਿੱਸੇ ਤੋਂ ਵੀ ਬਾਹਰ ਨੇ, ਪਰ ਐਜ ਏ sikh ਉਹ ਸਾਰੇ ਸਿੱਖਾਂ ਦੀ ਉਹਦੇ ਵਿੱਚ ਕੋਈ ਰਾਏ, ਉਹਨਾਂ ਦੀ ਕੋਈ ਸ਼ਮੂਲੀਅਤ ਉਸ ਪ੍ਰਬੰਧ ਦੇ ਵਿੱਚ ਹੋਣੀ ਚਾਹੀਦੀ ਆ। ਇਹ ਮੇਰਾ ਨੁਕਤਾ ਇਹਦੇ ਬਾਰੇ। ਤੀਸਰਾ ਜਿਹੜਾ ਚੌਥਾ ਸਵਾਲ ਆ ਸਾਡਾ ਵੀ ਉਹਦਾ ਜਿਹੜਾ ਚੋਣ ਹੋਵੇ, ਉਹਦੇ ਬਾਰੇ ਵੀ ਬਹੁਤ ਪਹਿਲਾਂ ਅਕਾਲੀ ਅਖਬਾਰ ਦੇ 1921, 2 ਅਪ੍ਰੈਲ 1921 ਦੇ ਅੰਕ 'ਚ ਹੀ ਜਥੇਬੰਦੀ ਦੇ ਨਿਯਮ ਛਾਪੇ ਗਏ ਸੀਗੇ। ਤਾਂ ਉਹਦੇ 'ਚ ਉਹਨਾਂ ਨੇ ਲਿਖਿਆ ਸੀ ਵੀ ਕੀ ਸੀਗਾ ਵੀ ਅਕਾਲੀ ਦਲ ਕਿਵੇਂ ਚੁਣਨਾ। ਉਹ 'ਚ ਉਹਨੇ ਕਿਹਾ ਵੀ ਜ਼ਿਲ੍ਹਾਵਾਰ ਜਿਹੜੀ ਚੋਣ ਹੋਣੀ ਚਾਹੀਦੀ ਹੈ ਤੇ ਸਾਂਝੀ ਜਥੇਬੰਦੀ ਬਣਾਈ ਜਾਵੇ। ਪਹਿਲਾਂ ਆਮ ਸਿੱਖਾਂ ਦਾ ਇੱਕ ਦੀਵਾਨ ਹੋਵੇ ਹਰੇਕ ਜ਼ਿਲ੍ਹੇ ਦੇ ਵਿੱਚ, ਉੱਥੇ ਸੰਗਤ ਆਪਣੇ ਚੋਂ ਜਿਹੜੇ ਚੰਗੇ ਪੰਜ ਪਿਆਰੇ ਜਿਹੜੇ ਗੁਰਸਿੱਖੀ ਜੀਵਨ ਵਾਲੇ ਉਹ ਚੁਣੇ, ਇਹ ਪਿਆਰੇ ਫਿਰ ਆਪਣੇ ਜ਼ਿਲ੍ਹੇ ਦੇ ਵਿੱਚ ਅਕਾਲੀ ਦਲ ਦੀ ਭਰਤੀ ਕਰਨ, ਉਹ ਭਰਤੀ ਕਰਕੇ ਫਿਰ ਉਹ ਜਿਹੜੀ ਉੱਥੇ ਨਵੀਂ ਜਿਹੜੀ ਚੋਣ ਹੋਵੇ, ਇੱਦਾਂ ਹੀ ਜਿਹੜੀ ਇਹ ਚੋਣ ਕੇਂਦਰ ਤੱਕ ਜਾਵੇ। ਇਸ ਤਰ੍ਹਾਂ ਬਹੁਤ ਪਹਿਲਾਂ ਹੀ ਇਤਿਹਾਸ ਦੇ ਵਿੱਚ ਇਹ ਗੱਲਾਂ ਪਈਆਂ, ਜੇ ਆਪਾਂ ਇੱਦਾਂ ਕਰ ਸਕੀਏ ਤਾਂ ਇਹ ਕਰ ਸਕਦੇ ਹਾਂ। ਪਰ ਮੇਰਾ ਫਿਰ ਜੋ ਮੇਨ ਨੁਕਤਾ ਇਹੀ ਆ ਵੀ ਜੇ ਆਪਾਂ ਇਸ ਪੰਥਕ ਪ੍ਰਬੰਧ ਅਨੁਸਾਰ ਸਾਰਾ ਇੱਕ ਅਕਾਲੀ ਦਲ ਚੁਣ ਲੈਂਦੇ ਹਾਂ, ਪਰ ਜਦੋਂ ਉਹਨੇ ਮੁਲਕ ਦੇ ਆਮ ਪ੍ਰਬੰਧ ਵਿੱਚ ਵਿਚਰਨਾ ਇੱਕ ਰਾਜਨੀਤਿਕ ਪਾਰਟੀ ਵਜੋਂ, ਵਿਧਾਨ ਸਭਾ ਲੋਕ ਸਭਾ ਚੋਣਾਂ ਲੜਨੀਆਂ, ਤਾਂ ਉਹ ਆਪਦੇ ਅਕਾਲੀ ਖਾਸੇ ਤੇ ਬਹੁਤਾ ਪਹਿਰਾ ਨਹੀਂ ਦੇ ਸਕੂਗਾ ਅੱਜ ਦੇ ਹਾਲਾਤ ਦੇ ਵਿੱਚ। ਮੈਨੂੰ ਇਹ ਸੰਭਵ ਨਹੀਂ ਲੱਗਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।